ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਆ ਬਾਈ ਲੱਖੇ ਹੋਣਾ ਕੋਲ, ਪਿੰਡ ਸਰਿਆਲੀ, ਜ਼ਿਲ੍ਹਾ ਤਰਨਤਾਰਨ ਪਹਿਲੇ ਤਹਿਸੀਲ ਪੱਟੀ। ਦੇਖੋ ਅੱਜ ਕੋ ਬਾਈਆਂ ਕੋਲ ਕੋਈ ਪੰਜ ਦੇ ਲਗਭਗ ਝੋਟੀਆਂ ਮੱਝਾਂ ਸੇਲ ਆ ਜੀ, ਪਰ ਜਿਹੜੇ ਮਈਆਂ ਤੁਹਾਨੂੰ ਵਿਖਾਣੀਆਂ ਨਾ ਪੂਰੇ ਰਿਕਾਰਡ ਵਾਲੀਆਂ, ਕਹਿਣ ਦੀ ਗੱਲ ਨਹੀਂ, ਦੁੱਧ ਵੀ ਕੋਈ ਪੰਦਰਾਂ ਪੰਦਰਾਂ ਸੋਲਾਂ ਲੀਟਰ ਹਾਜ਼ਰ ਆ। ਤੇ ਆਓ ਹੁਣ ਆਪਾਂ ਵੀਰੋਂ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਅੱਛਾ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ,
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਵਧੀਆ, ਚੜ੍ਹਦੀ ਕਲਾ
ਸਭ ਠੀਕ
ਵਧੀਆ ਵੀਰ ਜੀ, ਚੜ੍ਹਦੀ ਕਲਾ।
ਜੀ।
ਠਾਕ?
ਹਾਂਜੀ ਹਾਂਜੀ,
ਹਾਂਜੀ, ਚੜ੍ਹਦੀ ਕਲਾ ਵੀਰ ਜੀ।
ਮੌਜ ਲੱਗੀ ਆ?
ਹਾਂਜੀ।
ਲੱਗੀ ਇਹਦੇ
ਅਰੇ ਫੁਲਕਾਰੀ ਆ ਜਾਓ, ਇੱਧਰ ਆ ਜਾਓ।
ਆ ਹੁਣ ਤੁਹਾਨੂੰ ਪਤਾ ਫੁਲਕਾਰੀ ਵਾਲੀ ਤੇ ਫੁਲਕਾਰੀ ਪੈਣੀ ਕਿ ਨਹੀਂ, ਦੂਜੀ ਤੇ
ਫੁਲਕਾ ਹਾਂਜੀ,
ਦੂਜੀ ਹੁਣ ਕਰਾਏ ਜਾਣੀ ਆ।
ਫੁਲਕਾਰੀ ਕਿੱਥੋਂ ਪਾ ਦਾਂਗੇ ਵੀਰ ਜੀ।
ਨਹੀਂ ਨਹੀਂ, ਪਰ ਗੱਲ ਜੋ ਮਰਜ਼ੀ ਆ, ਆ ਜਾ।
ਹਾਂਜੀ।
ਹਾਂਜੀ,
ਪਰ ਤੁਸੀਂ ਹੱਥ ਵੀ ਕਰਾਈ ਪਈ ਬਾਈ।
ਨਹੀਂ, ਉਹੀ ਮਾਲ ਹੁਣ ਲਿਆਈ ਦਾ ਹੀ ਇਸ ਤਰ੍ਹਾਂ ਵਾ ਵੀ ਚਲੋ ਜਿਹੜਾ ਚੰਗਾ ਵਾ ਨਾ, ਚੰਗੇ ਦਾ ਚੰਗਾ ਹੀ ਗਾਹਕ ਆ।
ਨਹੀਂ ਚੰਗੇ, ਬਿਲਕੁਲ ਬਿਲਕੁਲ ਬਿਲਕੁਲ, ਚਾਹੇ ਸੋਹਣੀਆਂ ਮਈਆਂ ਨੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਚਲੋ ਹੋਰ ਸੁਣਾਓ, ਠੀਕ ਠਾਕ ਹੈਪੀ ਸਾਹਿਬ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹ- ਹਾਂਜੀ ਹਾਂਜੀ ਹਾਂਜੀ,
ਵਧੀਆ, ਮੌਜ ਲੱਗੀ ਆ। ਚਲੋ ਕਰੀ ਸ਼ੁਰੂ ਫਿਰ, ਆ ਜਾਓ ਫਿਰ
ਕਰੀਏ ਜੀ।
ਕਰੋ ਕਰੋ।
ਇੱਧਰ, ਇੱਧਰੋਂ ਹੀ ਆਓ। ਇਹ ਗੱਭਣਾ
ਹਾਂਜੀ ਹਾਂਜੀ, ਇਹ ਗੱਭਣ ਵੀਰ ਜੀ।
ਮੈਨੂੰ ਤਾਂ ਐਂ ਲੱਗਦਾ ਤੁਸੀਂ ਪਹੁੰਚ ਗਏ ਲੱਗਦਾ ਉੱਥੇ ਹੀ
ਇਹ
ਨਹੀਂ, ਉਧਰ ਦਾ ਮਾਲ ਸਾਰਾ ਵੀਰ
ਸਾਰਾ ਹੀ।
ਛੇ ਮਹੀਨੇ ਲੈ ਕੇ ਆਏ ਹਾਂ ਉਧਰ ਦੀਆਂ ਇਹ,
ਟੋਟਲੀ ਮਾਲ ਛੇ ਉਧਰੋਂ ਆਈਆਂ ਸੀ, ਪਹਿਲਾ ਪੂਰ
ਵਾਹ, ਹਾਂਜੀ
ਤਿੰਨ ਵੇਚੀਆਂ, ਤਿੰਨ ਉਧਰ ਦੀਆਂ ਆਪਣੇ ਕੋਲ ਹਾਜ਼ਰ ਆ।
ਵੀ ਚਲੇ ਗਏ, ਦੂਜੇ ਪੂਰ ਚੋਂ ਆ ਸਿਰਫ ਇਹੋ ਤਿੰਨ ਰਹਿ ਗਈਆਂ।
ਠੀਕ ਆ। ਤੇ
ਹਾਂਜੀ,
ਹਾਂਜੀ ਹਾਂਜੀ।
ਖੋਲੋ ਫਿਰ। ਤੇ ਕਿੰਨਾ ਦੁੱਧ ਆ?
ਇਹ ਵੀਰ ਜੀ ਗੱਭਣ ਆ, ਦੋ ਦਿਨ
ਗੱਭਣ ਹੈ ਜੀ।
ਹਾਂਜੀ,
ਲੈ ਜੇ, ਇੱਕ ਦਿਨ ਲੈ ਜੇ, ਇੰਨਾ ਟਾਈਮ ਖੜੂਗੀ, ਇਹ ਤੋਂ ਵੱਧ।
ਗੱਭਣੀ ਹੈ ਨਾ? ਹਾਂ ਗੱਭਣਾ।
ਹਾਂਜੀ ਹਾਂਜੀ, ਗੱਭਣ ਗੱਭਣ ਵੀਰ। ਸਤਾਰਾਂ ਕਿਲੋ ਦੀ ਗਾਰੰਟੀ ਆ ਜੀ ਪਿੱਛੋਂ, ਸਤਾਰਾਂ ਦੀ ਗਾਰੰਟੀ ਮਾੜੀ ਆਪਣੇ।
ਤੇ ਲਓ ਜੀ ਵੇਖ, ਹਾਂਜੀ ਸਤਾਰਾਂ ਕਿਲੋ ਦੀ ਗਰੰਟੀ ਆਈ ਆ।
ਹਾਂਜੀ।
ਤੇ ਵੇਖੋ ਕਰੇ ਮੈਂ ਵੱਡੀ ਮੱਝ ਆ ਤੇ ਫੁਲਕਾਰੀ ਫੁਲਕੀ ਪਾਈ ਆ, ਬਾਕੀ ਜਿਹੜਾ ਥਾਂ ਲਿਆ ਲੱਗਾ ਮੈਂ ਨਾ ਕਰੀਆਂ ਬਾਤਾਂ। ਦੁੱਧ ਵਾਲੀ ਮੱਝ ਆ, ਦੇਖਿਆ ਸਭ ਨੂੰ ਪਤਾ ਪਤਾ ਲੱਗੀ ਜਾਂਦਾ ਕਿ ਦੁੱਧ ਵਾਲੀ ਮੱਝ ਆ। ਤੋਰ ਇੱਧਰ ਨੂੰ ਆ ਦੇ, ਹਜੇ ਲੈ ਜੂ ਟਾਈਮ ਨਾ ਪੀਸਾ।
ਅੰਦਰੋਂ ਆ ਗਏ।
ਹਾਂਜੀ ਹਾਂਜੀ, ਲੈ ਜੂ ਦੋ ਚਾਰ ਦਿਨ ਅਜੇ ਜੀ।
ਵਾਹ,
ਅਜੇ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ।
ਚੱਡੇ ਆ ਤਾਂ ਚੱਡੇ ਵੇਖਣ ਵਾਲਿਆ। ਹੁਣ ਵੇਖੋ ਇਹ ਇੱਕ ਟਾਈਮ ਥੋੜਾ ਲੱਗਿਆ ਕਿ ਹੈ।
ਨਹੀਂ ਨਹੀਂ, ਉਹੀ ਗੱਭਣ ਨੂੰ ਤੁਹਾਨੂੰ ਪਤਾ
ਇਹ ਤੇ ਗੱਭਣ ਆ,
ਹਾਂ ਗੱਬਣ ਮੈਂ ਵਾਂ।
ਟਾਈਮ ਕਾਹਦਾ ਵੇਖਣਾ, ਉਦੋਂ ਕਹਿਣਾ ਸ਼ਾਇਦ ਟਾਈਮ
ਟਾਈਮ ਕਿਸੇ ਨੂੰ ਨਹੀਂ ਲਾਇਆ ਆਪਾਂ।
ਤੇ ਵੇਖੋ ਜੀ, ਲੋ ਜੀ ਗੱਬਣ ਮੱਝ ਨੂੰ ਤੁਸੀਂ ਆਹ ਵੇਖੋ, ਲੈ ਵੇਖ ਸਕਦੇ ਜੈਡ ਬਲੈਕ ਨਾਲੇ।
ਹਾਂਜੀ ਹਾਂਜੀ,
ਜੱਟ ਬਲੈਕ ਵੀਰ।
ਬੋਲੋ
ਇੱਕ ਚਾਲੀ ਦੀ ਦੇ ਦਈਏ।
ਇੱਕੋ ਹੀ ਗੱਲ ਜੈ ਜੀ ਬਸ।
ਹਾਂ ਨਾ, ਇੱਕ ਪੈਂਤੀ ਚੋਂ ਮਾਨਤਾਨ ਕਰਦਾ, ਇੱਕ ਬੱਤੀ ਦੀ ਦਵਾਂਗੇ ਜੱਸ ਨੂੰ।
ਕਿੰਨਾ?
ਇੱਕ ਤੀਹ ਦੀ ਦੇ ਦਾਂਗੇ।
ਨਹੀਂ ਠੀਕ ਆ, ਚੱਲਣ ਦੋ, ਆ ਜਾਓ।
ਹਾਂ, ਇੱਕ ਤੀਹ ਦੀ ਝੋਟੀ ਦੇ ਦਾਂਗੇ। ਹਾਂ ਨਾ, ਛੋਟ ਛੱਪਾ ਹੀ ਹੋਣਾ ਇੱਕ
ਬਾਕੀ ਜ਼ਿਆਦਾ ਵੀਰ ਨਾ ਕੋਈ ਕਰੇ, ਤੁਹਾਨੂੰ ਪਤਾ ਕੋਈ ਟਾਈਮ ਨਹੀਂ ਆ, ਕੁਝ
ਨਹੀਂ
ਤੀਹ ਚੋਂ, ਹੋਰ
ਨਹੀਂ ਆ।
ਠੀਕ ਆ, ਠੀਕ
ਬਿਲਕੁਲ ਜਾਇਜ਼ ਆ।
ਬਾਕੀ ਕੋਈ ਵੀਰ ਇਹ ਨਾ ਕਵੇ, ਕਈ ਦੱਸਾਂ ਕਹਿੰਦੇ ਫੁਲਕਾਰੀ ਪਾਈ ਤੇ ਲੱਸੀ ਮਾੜੀ ਆ।
ਆ ਜਾਂ ਹਾਂ ਨਹੀਂ ਮੈਂ ਨਹੀਂ ਮੈਂ ਭਾਈ ਜੀ ਬਹੁਤ ਚੰਗੀ ਆ।
ਆਹ ਵੇਖ ਲਓ, ਇਹਨੇ ਵੀ ਲੱਸੀ ਮਾੜੀ ਕਿਤੇ।
ਨਹੀਂ ਨਹੀਂ ਬਹੁਤ ਟੌਪ ਦੀ ਮੈਂ ਵਾ। ਆ ਜਾਓ,
ਉਹ ਜ਼ਿਆਦਾਤਰ ਵੀਰਾਂ ਸੋਚ ਹੁੰਦੀ ਸ਼ਾਇਦ ਫੁਲਕਾਰੀ ਪਾਈ ਪਿੰਡਾਂ ਫਿੱਕਾ ਹੋਣਾ।
ਇੱਕ ਦੀ ਛੋੜ ਕਰਦੇ ਜਿੰਨੀ ਕਰਨੀ ਆ,
ਛੋਟ ਕਰ ਦਾਂ, ਕਰ ਦਾਂਗੇ,
ਠੀਕ ਆ।
ਬਸ ਖੁੱਲੇ ਮਾਨਤਨ ਕਰਦੇ। ਆ ਜਾਓ ਫਿਰ।
ਕਰ ਦਾਂਗੇ।
ਇਹ ਵੀ ਗੱਭਣ ਆ,
ਨਹੀਂ, ਇਹ ਸੂਈ ਵੀਰ ਜੀ
ਨਹੀਂ, ਇਹ ਸੂਈ ਹੋਈ ਹੈ,
ਇਹ ਸੂਈ ਆ।
ਪੰਦਰਾਂ ਤਰੀਕ ਨੂੰ ਸੂਈ ਜੇ, ਆਪਣੇ ਕੋਲ ਵੀਡੀਓ ਫੋਨ ਦੇ ਵਿੱਚ ਸੂਈ ਦੀ ਵੀ, ਬੱਚਾ ਮਰਦੀ ਦੀ ਵੀ।
ਹਾਂਜੀ,
ਸਤਾਰਾਂ ਤਰੀਕ ਨੂੰ ਬੱਚਾ ਮਰਿਆ ਜੇ, ਇਹਦੇ ਥੱਲੇ ਇਸ ਟਾਈਮ ਗਿਆਰਾਂ ਲੀਟਰ ਦੁੱਧ ਆ।
ਇਹ ਵੀ ਖੋਲੋ
ਹਾਂਜੀ।
ਗਿਆਰਾਂ ਕਿਲੋ ਦੁੱਧ ਆ ਗਿਆ।
ਹੈਪੀ, ਐਂ ਤੁਰ ਉੱਪਰ ਉੱਪਰ।
ਠੀਕ ਹੈ ਜੀ।
ਲਓ ਜੀ ਵੇਖੋ ਸੋਹਣੀ ਚ ਬੱਚਾ ਮਗਰ ਕੱਟਾ
ਨਹੀਂ, ਮਗਰ ਇਹਦੇ ਕੱਟੀ ਆਈ ਸੀ,
ਨਹੀਂ, ਬੱਚਾ ਮਰ ਗਿਆ, ਕੱਟੀ ਮਗਰ
ਮਰ ਗਿਆ।
ਕੱਟੀ ਮਰੀ ਆ।
ਬੱਚਾ ਮਰ ਗਿਆ।
ਆਪਣੇ ਤੇ ਵੀਡੀਓ ਆ ਬਕਾਇਦਾ, ਤਰੀਕ ਆਪਾਂ ਵਿੱਚ ਬੋਲ ਕੇ ਬਣਾਈ ਆ।
ਲਓ ਜੀ ਵੇਖੋ, ਆਹ ਦੇਖ ਲਓ। ਇਹ ਵੀ ਇੱਧਰ ਲਈ ਕਿ ਉੱਧਰ ਲਈ ਆ?
ਨਹੀਂ, ਇਹ ਇੱਧਰ।
ਨਹੀਂ, ਇਹ ਇੱਧਰ ਦੀ ਹੈ।
ਇਹ ਇੱਧਰ ਲਈ ਆ।
ਹਾਂਜੀ, ਲੋਕਲ
ਨਹੀਂ ਚੰਗੀ, ਇਹ ਵੀ ਮੈਂ ਚੰਗੀ ਦੁੱਧ ਵਾਲੀ ਮੈਂ। ਲਓ ਜੀ ਵੇਖੋ, ਟੀਕਾ ਟੂਕਾ ਲੈਂਦੀ ਆ
ਦੁੱਧ ਬਾਰਾਂ ਤੇ ਤੇਰਾਂ ਕਿਲੋ ਕਰੂਗੀ ਮੈਲਾ ਪੂਰਾ ਮਾਰ ਕੇ।
ਹਾਂਜੀ। ਨਾ ਵੀਰ, ਆਪਣੇ ਘਰ
ਟੀਕਾ?
ਨਾ ਨਾ, ਇਦਾਂ ਹੀ ਕੋਈ ਟੀਕਾ ਨਹੀਂ, ਖਾਪੀ ਦੇ ਹੀ,
ਟੀਕਾ ਨਹੀਂ ਆ, ਪਰ ਅਗਲੇ ਘਰ ਕਹਿ ਸਕਦੇ ਇੱਕ ਅੱਧਾ ਡੰਗ ਆ।
ਅੱਛਾ
ਚੌਂਕੜੀ ਮਾਰ ਕੇ ਬੱਚਾ, ਇੱਕ ਬੰਨੇ ਬੱਚਾ ਮਰਿਆ ਪਿਆ ਵਾ, ਦੂਜੇ ਬੰਨੇ
ਖਾਪੀ ਦੇ ਹੀ ਵੇਖ ਲਓ।
ਠੀਕ ਆ।
ਚੌਂਕੜੀ ਮਾਰ ਕੇ ਚਵਾਈ ਕਰਨ ਡਏ। ਇਹਦੀ ਵੀਡੀਓ ਤੁਹਾਨੂੰ ਦੱਸ ਦਿਖਾ ਦਿੰਦੇ ਆ।
ਨਹੀਂ ਨਹੀਂ ਠੀਕ ਠੀਕ ਆ, ਠੀਕ।
ਹਾਂਜੀ।
ਹਾਂਜੀ, ਫਿਰ
ਵੀਰ ਜੇ ਤੇ ਹੁੰਦਾ ਬੱਚਾ ਫੇਰ ਚਲੋ ਆਪਾਂ ਨੂੰ ਪਤਾ ਜ਼ਿਆਦਾ ਹੀ ਸੀ। ਹੁਣ ਜਿਹੜਾ ਲੈ ਤੇ ਆ ਪਝੱਤਰ ਦੀ ਦੇ ਦਈਏ।
ਇੱਕੋ ਹੀ ਗੱਲ, ਦੋ ਹੀ ਅਠਾਹਠ ਹਜ਼ਾਰ ਦੇ।
ਸੱਤਰ ਦੀ ਦੇ ਦਾਂਗੇ ਪੂਰੇ ਦੇ ਦਿਆਂਗੇ।
ਹਾਂ ਹਾਂ ਨਾ ਹੋਣੀ ਜੀ,
ਹਾਂ ਨਹੀਂ, ਚੱਲਣ ਦੋ।
ਹਾਂ ਨਹੀਂ,
ਕਿਉਂਕਿ ਚਲੋ ਘਟਨੇ ਆਪਾਂ ਨੂੰ ਪਤਾ ਬੱਚਾ ਮਰਿਆ ਉਹ ਉਹਦਾ ਕਰਕੇ।
ਬਿਲ ਬਿਲ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹ ਵੀ ਸੂਈ ਆ?
ਇਹ ਸੂਈ ਆ ਜੀ,
ਆਹ ਸੂਈ ਜੇ।
ਅੱਛਾ,
ਹਾਂਜੀ, ਮਗਰ ਕੱਟੀ ਜੇ ਤੇ।
ਮਗਰ ਕੱਟੀ ਸੂਈ ਨੂੰ ਦਸ ਦਿਨ ਹੋ ਗਿਆ।
ਥੋੜੀ ਬਹੁਤ ਸਾਈਡ ਫੁੱਟ ਦਾ ਨਹੀਂ ਧਾਰਾ ਪੜਾ ਪੜਾ।
ਨਾ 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 ਵੀਰ, ਉਹ ਬਹਿ ਕੇ ਉੱਠੀ ਥੋੜਾ ਚਿਰ ਹੋਇਆ ਨਾ, ਜਦੋਂ
ਨਾ ਜੀ ਨਾ ਨਾ, ਧਾਰ ਦਾ ਬੜਾ ਫਰਕ ਹੋਊਗਾ।
ਠੀਕ ਆ।
ਤੁਸੀਂ ਆਉਣ ਡੇ ਉਹ ਬੈਠ ਉਹ ਬੰਨੇ ਬੈਠੀ ਕਰਕੇ ਸੀ।
ਇਹ ਮੈਂ ਉਧਰੋਂ ਆਈ ਹੈ ਨਾ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਵੇਖੋ ਵੱਡੀ ਮੱਝ ਭਾਰੀ, ਇਹ ਵੀ ਤੋਰੋ।
ਦੁੱਧ ਤੇਰਾਂ ਚੌਦਾਂ ਕਿਲੋ, ਮੈਂ ਤੂੰ ਇਸ ਟਾਈਮ ਬਾਰਾਂ ਕਿਲੋ ਥੱਲੇ, ਬਾਰਾਂ ਦੀ ਗਾਰੰਟੀ
ਚੌਦਾਂ ਕਿਲੋ ਹੈਗਾ, ਬਾਰਾਂ ਦੀ ਗਾਰੰਟੀ ਦੇ ਕੇ ਪੂਰਾ।
ਅੱਛਾ,
ਦੇਣੀ ਆ।
ਹਾਂ
ਬਾਰਾਂ ਕਿਲੋ ਬਾ, ਠੀਕ ਆ। ਆ ਜੀ,
ਐ
ਆ ਜਾਓ, ਆ ਜਾਓ। ਪਰ ਝੋਟੀ ਮੈਂ ਵੀ ਬਹੁਤ ਜ਼ਬਰਦਸਤ ਆ, ਪਤਲੇ ਪਿੰਡੇ ਹੈ ਨਾ, ਜੈਡ ਬਲੈਕ ਕਾਲੀ ਸ਼ਾਹ ਮੈਂ।
ਹਾਂਜੀ ਹਾਂਜੀ, ਕਾਲੀ ਸ਼ਾਹ
ਹਾਂਜੀ,
ਲੱਖ ਦੀ ਦੇ ਦਈਏ
ਇੱਕੋ ਹੀ ਗੱਲ,
ਜਿਹੜੀ। ਹਾਂ ਨਾ ਪਚਾਨਵੇਂ ਦੀ ਦੇ ਦਾਂਗੇ,
ਛੋੜ
ਬਾਨਵੇਂ ਹਜ਼ਾਰ ਦੀ ਮੈਂ ਦੇ ਦੇ।
ਬਾਨਵੇਂ
ਹਾਂ ਨਾ
ਬਾਨਵੇਂ ਯਾਰ, ਨੱਬੇ ਲਈ ਜਾਣ ਦੋ ਯਾਰ, ਕੀ ਦੱਸ, ਆ ਜਾਓ, ਨੱਬੇ
ਹਜ਼ਾਰ ਦੀ। ਜਾਂ
ਜਾਂ ਨੱਬੇ ਦੀ ਦੇ ਦਿਆਂਗੇ।
ਜਾਣ ਦੋ। ਆ ਕੋਈ ਨਹੀਂ,
ਨੱਬੇ ਫਿਰ ਛੋਟ ਛੱਪਾ ਫਿਰ ਜ਼ਿਆਦਾ ਕੋਈ ਵੀਰ ਨਾ ਕਰੇ ਵੀ
ਛੋੜ ਸੇ ਭਾਈ ਚੋਣਾ
ਬਸ ਆ ਜਾਣਾ।
ਪਚਾਸੀ ਦੇ ਦਿਓ, ਸਤਾਸੀ ਦੇ ਦਿਓ, ਉੱਥੇ ਨਹੀਂ ਹੋਣੀ ਵੀਰ।
ਜਿਹੜਾ ਸਿਰੇ ਨੇ ਕਹਿੰਦਾ ਉਹ ਖਾਈ ਹੈ। ਇਹ
ਇਹਦੇ ਮੈਂ ਕੋਲ ਹੁਣ ਤੇਰਾਂ ਕਿਲੋ ਦੁੱਧ ਹਾਜ਼ਰ ਹੋਊਗਾ, ਚੌਦਾਂ ਪਰ ਤੇਰਾਂ ਕਹਿ ਕੇ ਦੇਣੀ ਆ।
ਚੌਦਾਂ ਉਹ ਤੇਰਾਂ ਕਹਿਣਾ।
ਤੇਰਾਂ ਕਿਲੋ।
ਹਾਂਜੀ,
ਮਜੀਠੇ ਨੇ ਕੰਪੀਟੀਸ਼ਨ ਪੰਚਾਇਤ ਦੇ ਵਿੱਚ ਮੈਂ ਨੇ ਲੜਿਆ ਹੈ,
ਅੱਛਾ,
ਬਕਾਇਦਾ ਸਰਟੀਫਿਕੇਟ ਵੀਰ ਜੀ।
ਅਠਾਰਾਂ ਕਿਲੋ ਦੁੱਧ ਆ। ਅੱਜ ਛੇਵਾਂ ਦਿਨ ਸੂਈ ਨੂੰ ਤੇਰਾਂ ਕਿਲੋ, ਜਿੱਦਾਂ ਕੋਈ ਮਰਜ਼ੀ ਵੀਰ ਮੈਨੇ।
ਇਹ ਫਿਰ ਇਹ ਆਪਣੇ ਇਲਾਕੇ ਲਈ ਹੈ ਫਿਰ, ਇਧਰੋਂ ਲਈ ਹੈ ਨਾ?
ਹਾਂਜੀ ਹਾਂਜੀ। ਇਹ ਮਜੀਠੋਂ ਲਈ ਆ, ਹੈ ਉਧਰ ਦੀ ਸੀ।
ਹਾਂ, ਆਈ ਉਧਰੋਂ ਆ ਪਰ ਲਈ ਆਪਾਂ ਇਧਰੋਂ ਆ।
ਇਹ ਵੀ ਖੋਲੋ।
ਹਾਂਜੀ, ਅਠਾਰਾਂ ਕਿਲੋ ਦੁੱਧ ਇਹਨੇ ਕੰਪੀਟੀਸ਼ਨ ਲੜਿਆ ਬੰਦਾ ਮੈਂ,
ਲਓ ਜੀ, ਵੇਖੋ ਕਰਾ ਜੀ, ਇਹ ਮੈਂ ਵੇਖੋ ਬਹੁਤ ਜ਼ਬਰਦਸਤ ਮੈਂ ਵਾ।
ਹਾਂ, ਛੇਵਾਂ ਫੁੱਟ ਵਾਲੇ ਬੱਚੇ ਨੂੰ ਜੇ ਕੱਟਾ ਜੇ
ਮਗਰ ਕੱਟਾ ਜੀ,
ਤੇ ਦੇਖੋ ਇਹਦੀ ਮਾੜਾ ਲਾਓ ਆਹ ਫੁਲਕਾਰੀ ਲਾ ਦਿਓ ਉੱਪਰੋਂ, ਮਾੜਾ ਦਿਖਾ
ਮਗਰੇ ਦੇ।
ਸਰਕਾਰੀ ਲਾ
ਦਈਏ। ਲਿਆ ਹੋਇਆ ਫੁੱਟ ਝੋੜਾ ਪਿੱਛੋਂ
ਵਾਹ ਜੀ।
ਲੱਖਾਂ ਦੇ ਦਾ ਫਿਰ ਹੱਥ ਕਰਾਈ ਬਈ ਫਿਰ ਹੈ ਪਤਾ ਲੱਗਦਾ ਕਿ ਮਈਆਂ ਹੈਗੀਆਂ।
ਬਾਕੀ ਵੀਰ ਜੀ ਮੱਝ ਮੱਝ ਦਾ ਤੁਹਾਨੂੰ ਪਤਾ ਮੁੱਲ ਪੈਣਾ
ਬਿਲ- ਬਿਲਕੁਲ
ਮੱਝ ਮੱਝ ਦਾ ਮੁੱਲ ਪੈਣਾ।
ਪੈਣਾ ਕਿ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਫੁਲਕਾਰੀ ਦਾ ਚਲ ਪਾਤੀ ਆ, ਕਈ ਵੀਰਾਂ ਦੱਸਾਂ ਕਿ ਸੋਚ ਹੋਣੀ ਵੀ ਸ਼ਾਇਦ ਯਾਰ ਲੱਸੀਆਂ ਮਾੜੀਆਂ ਹੋਣੀਆਂ, ਸ਼ਾਇਦ ਪਿੰਡੇ ਢੱਕੇ, ਉਹ ਕੰਮ ਆਪਣੇ ਕੋਲ ਨਹੀਂ।
ਨਹੀਂ ਨਹੀਂ, ਠੀਕ ਹੈ। ਨਹੀਂ, ਬਿਲਕੁਲ ਜੀ, ਬਿਲਕੁਲ। ਨਹੀਂ, ਮੈਂ ਦੁੱਧ ਵਾਲੀ ਆ ਦਿਖੀ ਨਹੀਂ, ਵੱਡੀ ਮੱਝ ਨਾਲੇ ਬੋਲ। ਹਾਂਜੀ,
ਇਹ ਵੀਰ ਇੱਕ ਪੈਂਤੀ ਦੇ ਦਈਏ,
ਇੱਕੋ ਹੀ ਗੱਲ ਆ, ਛੋੜ ਹੀ ਕਰੀ ਜੀ ਤੋਂ।
ਇੱਕ ਤੀਹ ਦੀ ਦੇ ਦਾਂਗਾ। ਹਾਂ,
ਛੋੜ ਕਿੰਨੀ?
ਦੋ ਕਰਦਾ।
ਚਲੋ ਇੱਕ ਅਠਾਈ ਦੀ
ਦੋ ਕਰਦਾ, ਇੱਕ ਅਠਾਈ ਦੀ ਮੈਂ ਦੇ ਦਾਂ।
ਹਾਂ, ਇੱਕ ਅਠਾਈ ਦੀ ਹਾਂ ਨਾ ਦੇਣੀ, ਥੋੜਾ ਛੋਟ ਛੱਪਾ ਹੋਊ, ਜ਼ਿਆਦਾ ਨਹੀਂ ਹੋਊਗਾ।
ਬਸ, ਠੀਕ ਆ। ਚਲੋ ਚਲੋ ਚਲੋ, ਠੀਕ ਆ।
ਹਾਂਜੀ।
ਆਹ ਝੋਟੀ ਪਹਿਲਾ ਸੂਆ,
ਦੂਜਾ ਸੂਆ, ਛੇ ਦੰਦ ਪਿਓਰ,
ਦੂਜਾ ਸੂਆ, ਛੇ ਦੰਦ ਜੇ ਮੂੰਹ।
ਲਓ ਜੀ, ਦੂਜਾ ਸੂਆ, ਛੇ ਦੰਦ ਤੇ ਵੱਡੀ
ਹਾਂਜੀ,
ਕੱਲ ਦੀ ਸੂਈ ਆ, ਬਾਰਾਂ
ਝੋਟੀ। ਹਾਂਜੀ,
ਕੱਲ ਸੂਈ ਆ
ਕਿਲੋ ਬੌਲੀ ਦੇ ਸੀਲੀਆਂ ਵੇਖੋ ਕੱਟੀ ਦੀਆਂ।
ਵਾਹ।
ਲਓ,
ਨਹੀਂ ਪਰ ਮੈਂ ਵੀ ਚੰਗੀ ਹੈ, ਭਲੀ ਵੇਖ ਲਓ ਕਿੰਨੀ ਹਨਾ।
ਇਹ। ਹਾਂਜੀ,
ਕੱਲ ਦੀ ਸੂਈ, ਗਿਆਰਾਂ ਬਾਰਾਂ ਕਿਲੋ ਬੌਲੀ ਆ ਥੱਲੇ ਦੇ।
ਵਾਹ ਜੀ, ਨਹੀਂ ਚੰਗੀ ਚੰਗੀ ਝੋਟੀ
ਬਾਕੀ ਛੋਟੀ ਨਹੀਂ ਆ,
ਪਰ ਇਹ ਨਹੀਂ ਭਾਵੇਂ ਇੱਧਰ ਦੀ ਚਿੰਬੜੇ ਰਹੋ, ਐ ਸੀਲ
ਹੈ,
ਛੋਟੀ ਨਹੀਂ ਵੀਰ।
ਠੰਡੀ।
ਚੰਗੀ ਚੰਗੀ ਝੋਟੀ ਆ।
ਲਓ, ਉਧਰ ਤੇ
ਹਾਂ,
ਕੋਈ ਵੀਰ ਕਹਦੇ ਵੀ ਛੋਟੀ ਆ, ਵੇਖੋ ਛੇ ਫੁੱਟ ਹਾਈਟ ਆ, ਕਿੱਥੇ ਜਾਣ ਡਈ ਆ।
ਪਤਾ ਲੱਗ ਹੀ ਜਾਂਦਾ ਤੇ ਵੇਖ ਲਓ,
ਨਹੀਂ ਕੱਦ ਕਾਠ ਬਹੁਤ ਚੰਗਾ, ਮੈਂ ਝੋਟੀ ਬੜੀ ਬੜੀ ਸੰਭੀ
ਉਹ ਫੁੱਲ ਵੱਡਾ ਹਾਈਟ ਆ, ਬਾਕੀ
ਪਿਓਰ ਸਿੱਧੀ ਆ।
ਆ।
ਸਮਝੋ ਵੀ ਗਾਂ ਵਾਲਾ ਹੀ ਕੰਮ, ਇੰਨੀ ਜ਼ਿਆਦਾ ਠੰਡੀ ਆ।
ਗਾਂ ਵਾਲਾ ਗਾਂ ਸਿੰਘ ਵੇਲੇ ਨਿੱਕਾ ਨਾ।
ਹਾਂਜੀ, ਬਾਕੀ ਉਮਰ ਕਿਹੜੀ ਵੀਰ, ਛੇ ਦੰਦ ਜੇ ਤੇ ਸੂਆ ਦੂਜਾ ਵਾ।
ਬਿਲ ਬਿਲਕੁਲ ਜੀ, ਬਿਲਕੁਲ।
ਦੂਜਾ ਸੂਆ,
ਆ ਤੋਰੋ ਇਹਨੂੰ ਵੀ ਤੋਰੋ। ਲੋ ਜੀ, ਜਿਵੇਂ ਵੱਡੀ ਝੋਟੀ ਆ ਪੂਰੀ ਫੁੱਲ ਸਾਈਜ਼, ਸਾਰੀਆਂ ਵੱਡੀਆਂ ਝੋਟੀਆਂ ਬਸ ਵੱਡੀਆਂ ਸਮਝ ਕੇ ਆਇਆ ਜੀ। ਆ ਵੇਖੋ ਵੇਲ ਵੂਲ ਵੇਖੋ ਝੋਟੀ ਕਿੰਨੀ ਆ, ਬਸ ਮੇਨ ਸੀਲ ਬਣਾ ਹਨਾ ਜੀ।
ਹਾਂਜੀ,
ਸੀਲ ਤੇ ਬਹੁਤ ਜ਼ਿਆਦੀ ਆ ਤੇ।
ਬਿਲ ਬਿਲਕੁਲ ਜੀ।
ਮੈਂ ਨਾ ਵੀਰ ਗਾਵਾਂ ਨਾਲੋਂ ਗਾਂ ਦੀ ਗੱਲ ਇੰਨੀ ਜ਼ਿਆਦਾ ਠੰਡੀ ਆ।
ਨਹੀਂ ਨਹੀਂ, ਠੀਕ ਆ।
ਵੇਖੋ ਕੱਟੀ ਦਾ।
ਠੀਕ ਆ। ਲਓ ਜੀ ਲੱਖਾ ਜੀ, ਲਾਸਟ ਪੀਸ ਰਹਿ ਗਿਆ ਹੁਣ।
ਪੂਰੇ ਡੇਢ ਦੀ ਦੇ ਦਈਏ। ਕੱਲ ਦੀ ਸੂਈ ਜੇ, ਬਾਰਾਂ ਲੀਟਰ ਬੌਲੀ ਬਿਨਾਂ ਖਾਲੀ ਕੀਤੀ, ਖਾਲੀ ਨਹੀਂ ਕੀਤੀ।
ਹਾਂ, ਫਿਰ ਦੁੱਧ ਚੰਗਾ ਕਰੋ, ਚੰਗਾ ਕਰੋ, ਚੰਗਾ ਦੁੱਧ ਕਰੋ ਫਿਰ, ਹੈਂ।
ਆਪਣੇ ਕੋਲ ਵੀਡੀਓ ਵਗੈਰਾ ਤਾਈਓ ਬਣਾਈਆਂ ਆਪਾਂ ਚਵਾਈ ਦੀਆਂ ਵੀ। ਹਾਂਜੀ ਹਾਂਜੀ
ਇੱਕ ਚਾਲੀ ਦੀ ਹਾਂ ਨਹੀਂ ਦੇਣੀ ਬਸ, ਐਂਡ ਹੀ ਆ ਯਾਰ।
ਇੱਕੋ ਹੀ ਇੱਕ ਲੱਖ ਚਾਲੀ, ਹਾਂ ਨਹੀਂ।
ਹਾਂਜੀ ਹਾਂਜੀ।
ਚਲੋ ਠੀਕ ਆ।
ਹਾਂਜੀ,
ਲਓ ਜੀ ਦੇਖੋ ਜੀ, ਆ ਦੇਖੋ ਬਸ ਬਸ ਠੀਕ ਆ।
ਬਾਕੀ ਸੀਲ ਠੰਡੀ ਵੇਖ ਲਓ, ਤੇ ਇਦਾਂ ਕੋਈ ਕੰਮ ਨਹੀਂ ਬਹਿਣ ਦਿੰਦੀ ਜੇ। ਆ ਵੇਖ ਲਓ, ਲਓ ਜਿੱਦਾਂ ਮਰਜ਼ੀ ਚੰਬੜੇ ਰਹੋ,
ਪੰਜ ਵਜੇ ਸੇਲ ਆ। ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ, ਹਨਾ ਬਾਈ ਜੀ?
ਤਸੱਲੀ ਕਰਕੇ ਖੜੋ ਜੀ, ਦੋ ਟਾਈਮ ਖੜੋ, ਤਿੰਨ ਟਾਈਮ ਕਰੋ।
ਹਾਂਜੀ, ਦੋ ਟਾਈਮ ਚਵਾਈ ਕਰੋ, ਚਾਰ ਟਾਈਮ ਕਰੋ, ਮੁੜ ਕੇ ਲਾਮਾ ਨਾ ਚਲੋ।
ਹਾਂਜੀ ਹਾਂ, ਤਾਜ਼ੀਆਂ ਮਈਆਂ ਹਨਾ ਜੀ, ਬਿਲਕੁਲ ਬਾਜੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਕਿਉਂਕਿ ਇੱਕ ਹੁੰਦਾ ਜ਼ਿਆਦਾ ਚਿਰ ਦੀ ਸੂਈ ਆ, ਆ ਛੇ ਸੱਤਾਂ ਦਿਨਾਂ ਦੀ ਆ, ਆ ਅੱਠਾਂ
ਚਲੋ ਹਾਂਜੀ,
ਅਜੇ ਬੌਲੇ ਬਾਹਰ ਹੀ ਆ ਸਾਰੀਆਂ ਦੇ, ਇੱਕ ਬੌਲੇ ਹੀ ਆ।
ਦਸ ਦਿਨਾਂ ਦੀ ਉਹ ਆ, ਉਹ ਚਲੋ ਬੋਲਾ।
ਆ ਬੌਲੇ ਕੱਚਾ ਦੁੱਧ ਲਾ ਲਓ, ਬੌਲਾ ਲਾ ਲਓ।
ਬਸ ਠੀਕ ਆ।
ਹਾਂਜੀ, ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ।
ਬੋਲੋ ਨੰਬਰ ਫਿਰ। ਹਾਂਜੀ, ਠੀਕ ਆ।
ਹਾਂਜੀ, ਪਿੰਡ ਸਰਹਾਲੀ ਕਲਾਂ, ਤਹਿਸੀਲ ਡਿਸਟ੍ਰਿਕਟ ਤਰਨਤਾਰਨ।
ਪਿੰਡ ਸਰਹਾਲੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।